ਨਾਲ ਹੀ ਇਹਨਾਂ ਸਥਾਨਾਂ ਤੇ ਇਹਨਾਂ ਦਾ ਆਉਣਾ ਜਾਣਾ ਹੋਇਆ। ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ, ਜੀਓ ਆਇਆਂ। ਚੱਲਦੇ ਸਮਾਗਮ ਦੇ ਦਰਮਿਆਨ ਸਾਡੇ ਪਾਸ ਸੰਤ ਬਾਬਾ ਜੈ ਸਿੰਘ ਜੀ ਡੇਰਾ ਮਹਿਮਦਵਾਲ ਤੋਂ ਪਹੁੰਚੇ ਨੇ, ਉਹਨਾਂ ਦਾ ਇੱਥੇ ਆਉਣ ਤੇ ਜੀਓ ਆਇਆਂ। ਹੋਰ ਵੀ ਅਣਗਿਣਤ ਰਾਜਨੀਤਿਕ, ਧਾਰਮਿਕ, ਸਮਾਜਿਕ ਸ਼ਖਸੀਅਤਾਂ ਪੰਡਾਲ ਦੇ ਵਿੱਚ ਬਿਰਾਜਮਾਨ ਨੇ, ਉਹਨਾਂ ਦਾ ਇੱਥੇ ਦਰਸ਼ਨ ਕਰ ਰਹੇ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਾਡਾ ਪੰਥ ਪ੍ਰਸਿੱਧ ਢਾਡੀ ਜਥਾ ਬੀਬੀ ਬਲਵਿੰਦਰ ਕੌਰ ਖਹਿਰਾ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਲਗਭਗ ਪੱਚੀ ਤੀਹ ਮਿੰਟ ਵਾਸਤੇ ਉਹ ਉਹ ਆਪ ਸਰਬੱਤ ਸੰਗਤ ਕਿ ਆਪ ਜੀ ਦੀ ਵਿੱਦਿਆ ਦੇ ਸਾਹਮਣੇ ਸਾਡਾ ਦਿੱਤਾ ਸਮਾਂ ਬਹੁਤ ਥੋੜਾ ਹੈ, ਇਹਨੂੰ ਬਹੁਤਾ ਕਰਕੇ ਪ੍ਰਵਾਨ ਕਰਿਓ, ਕਿਉਂਕਿ ਅਣਗਿਣਤ ਜਥੇ।
ਮਰਦੇ ਜਾਂਦੇ ਸਿੱਖ ਨੂੰ ਸਤਿਗੁਰ ਆਪ ਬਚਾਇਆ ਹੈ। ਹੋ ਕੇ ਮਿਹਰਬਾਨ ਗੁਰਾਂ ਨੇ ਇੰਜ ਫਰਮਾਇਆ ਏ। ਮਰਦੇ ਜਾਂਦੇ ਸਿੱਖ ਨੂੰ ਸਤਿਗੁਰ ਆਪ ਬਚਾਇਆ ਹੈ। ਹੋ ਕੇ ਮਿਹਰਬਾਨ ਗੁਰਾਂ ਨੇ ਇੰਜ ਫਰਮਾਇਆ ਏ। ਅਸੀਂ ਉਦੋਂ ਵੀ ਤੇਰੇ ਮੂੰਹ ਵਿੱਚ ਪਾਣੀ ਪਾਵਾਂਗੇ, ਤੇਰੀ ਮੌਤ ਦੇ ਵੇਲੇ ਤੈਨੂੰ ਗੋਦ ਲਟਾਵਾਂਗੇ, ਤੇਰੀ ਮੌਤ ਦੇ ਵੇਲੇ ਤੈਨੂੰ ਗੋਦ ਲਟਾਵਾਂਗੇ। ਤੇਰੀ ਮੌਤ ਦੇ ਵੇਲੇ ਤੈਨੂੰ ਗੋਦ ਲਟਾਵਾਂਗੇ, ਤੇਰੀ ਮੌਤ ਦੇ ਵੇਲੇ ਤੈਨੂੰ ਗੋਦ ਲਟਾਵਾਂਗੇ।
ਗੁਰਬਾਣੀ, ਗੁਰ ਇਤਿਹਾਸ ਸਰਵਣ ਕਰ ਰਹੇ ਹੋ। ਮਹਾਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ, ਗੁਰੂ ਦੀ ਅਸੀਸ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲਾਨਾ ਜੋੜ ਮੇਲਾ ਮਹਾਪੁਰਸ਼ਾਂ ਦੀ ਯਾਦ ਵਿੱਚ ਸਮਾਗਮ ਕਰਵਾ ਕੇ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜਦੇ ਨੇ। ਬਹੁਤ ਹੀ ਸਤਿਕਾਰਯੋਗ ਮਹਾਪੁਰਸ਼ ਸੰਤ ਬਾਬਾ ਲੀਡਰ ਸਿੰਘ ਜੀ, ਮਹਾਪੁਰਸ਼ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਔਰ ਮਹਾਪੁਰਸ਼ ਮਹਾਨ ਵਿਦਵਾਨ ਸੰਤ ਸ਼੍ਰੀਮਾਨ ਮਹਾਤਮਾ ਮੁਨੀ ਜੀ ਖੈਰਾ ਬੇਟ ਵਾਲੇ, ਜੋ ਤੇਜ਼ੀ ਦੀ ਸੇਵਾ ਨਿਭਾ ਰਹੇ ਨੇ। ਹੋਰ ਬੇਅੰਤ ਸੰਤ ਮਹਾਪੁਰਸ਼ ਹਾਜ਼ਰ ਹੋ ਕੇ ਹਾਜ਼ਰੀ ਭਰ ਕੇ ਗਏ ਨੇ ਔਰ ਸਤਿਕਾਰਯੋਗ ਗਿਆਨੀ ਸ਼ਮਸ਼ੇਰ ਸਿੰਘ ਜੀ ਹੈਰੀ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੜ੍ਹ ਸਾਹਿਬ, ਉਹ ਵੀ ਸੰਗਤਾਂ ਦੇ ਵਿੱਚ ਤਸ਼ਰੀਫ ਫਰਮਾ ਨੇ। ਬਹੁਤ ਵੱਡਾ ਪਿਆਰ ਬਖਸ਼ਿਸ਼ ਕੀਤਾ ਔਰ ਉਹ ਪਿਆਰ ਜਿਉਂ ਦੀ ਤਰ੍ਹਾਂ ਬਰਕਰਾਰ ਹੈ। ਅੱਜ ਵੀ ਪਿਆਰ ਬਖਸ਼ਿਸ਼ ਕਰਦੇ ਨੇ। ਸਮਾਂ ਬਹੁਤਾ ਨਹੀਂ, ਕੇਵਲ ਦੋ ਮਾਤਰ ਕਰਕੇ ਸਮਾਪਤੀ ਬਖਸ਼ਿਸ਼ ਹੈ। ਆਓ ਸੰਗਤ ਬਾਈ ਭਾਈ ਪਿਆਰ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਹੋ।
ਵਾਹਿਗੁਰੂ ਜੀ, ਲੋਵੋ ਨਾ ਤੁਰੇ ਚਲਾ ਭਾਈ ਯਾਰ।
ਉਹ ਪੁੱਤਰਾਂ ਦੇ ਬਾਝੋਂ ਖਾਲੀ ਝੋਲੀ ਤੁਸੀਂ ਭਰਦੇ,
ਦੁਖੀਆਂ ਦੇ ਦੁੱਖ ਤੁਸੀਂ ਪਲਾਂ ਵਿੱਚ ਹਰਦੇ।
ਉਹ ਪੁੱਤਰਾਂ ਦੇ ਬਾਝੋਂ ਖਾਲੀ ਝੋਲੀ ਤੁਸੀਂ ਭਰਦੇ,
ਦੁਖੀਆਂ ਦੇ ਦੁੱਖ ਤੁਸੀਂ ਪਲਾਂ ਵਿੱਚ ਹਰਦੇ।
ਸੁੰਨੇ ਘਰਾਂ ਵਿੱਚ ਕਰੋ ਰੁਸ਼ਨਾਈਆਂ,
ਧੰਨ ਬਾਬਾ ਹਰਜੀ ਸਾਹਿਬ ਜੀ।
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ
ਜੀ, ਧੰਨ ਬਾਬਾ ਹਰਜੀ ਸਾਹਿਬ ਜੀ।
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ, ਧੰਨ ਬਾਬਾ ਹਰਜੀ ਸਾਹਿਬ ਜੀ।